ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਰੋਟੀ ਹਜੇ ਖਾਣੀ ਆ, ਪਰ ਆਪਣਾ ਬੈੱਡ ਮੱਲ ਕੇ ਬਹਿ ਗਈ ਮੈਂ, ਕਿਉਂਕਿ ਅੱਜ ਮੇਰੀ ਥਾਂ ਰੋਕ ਲਈ ਕਿਸੇ ਨੇ ਹੋਰ। ਜਿਹੜਾ ਵੀ ਕੋਈ ਸਾਡੇ ਘਰ ਚ ਆਉਂਦਾ, ਮੇਰੀ ਥਾਂ ਰੋਕ ਲੈਂਦਾ, ਮੈਨੂੰ ਆਪਦੀ ਜਗ੍ਹਾ ਛੱਡਣੀ ਪੈਂਦੀ ਹੈ। ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿ ਮੇਰੀ ਜਗ੍ਹਾ ਕਿਹਨੇ ਰੋਕੀ ਅੱਜ। ਬਸ ਜਿਹੜਾ ਵੀ ਕੋਈ ਆਉਂਦਾ ਮੇਰੀ ਜਗ੍ਹਾ ਰੋਕਦਾ, ਬੀਬੀ ਜਗ੍ਹਾ ਛੱਡਦੀ ਨਹੀਂ ਹੈ। ਬੀਬੀ ਨੇ ਆਪਦੀ ਜਗ੍ਹਾ ਪਰਮਾਨੈਂਟ ਮੱਲੀ ਹੋਈ ਆ ਤੇ ਮੈਂ ਬਸ ਚੱਕਵਾਂ ਚੁੱਲ੍ਹਾ, ਜਦੋਂ ਕੋਈ ਆ ਜਾਂਦਾ ਉਦੋਂ ਮੈਂ ਇੱਥੇ ਆ ਜਾਂਦੀ ਹਾਂ ਤੇ ਨਹੀਂ ਫਿਰ ਮੈਂ ਬੀਬੀ ਦੇ ਨਾਲ ਹੁੰਦੀ ਆ। ਠੀਕ ਹੈ। ਲਓ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਆ। ਮਿਲੋ ਵੀ ਆਪਣੀ ਭਤੀਜੀ ਨੂੰ। ਵੈਸੇ ਤੁਸੀਂ ਇਹਨੂੰ ਮਿਲ ਚੁੱਕੇ, ਪਹਿਲਾਂ ਮਿਲ ਚੁੱਕੇ ਹੋ। ਤੇ ਲਓ, ਇੱਕ ਭੈਣ ਦਾ ਨਾ ਮੈਨੂੰ ਮੈਸੇਜ ਆਇਆ ਸੀਗਾ, ਕਹਿੰਦੇ ਜਦੋਂ ਤੁਹਾਡੀ ਕਹਿੰਦੀ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਹੈ ਕਿ ਜਦੋਂ ਤੁਹਾਡੀ ਭਤੀਜੀ ਨੇ ਵਲੌਗ ਪਾਇਆ ਸੀਗਾ ਕਿ ਬੀਬੀ ਲੋਹੜੀ ਵਾਲੇ ਦਿਨ ਕਿਤੇ ਹੋਰ ਚਲੀ ਗਈ ਸੀ ਤੇ ਮੈਂ ਛੋਟੀ ਸੀ, ਮੇਰੀ ਲੋਹੜੀ ਨਹੀਂ ਮਨਾਈ ਸੀਗੀ। ਕਹਿੰਦੀ ਉਹ ਤਾਂ ਉਦੋਂ ਬਹੁਤ ਛੋਟੀ ਹੋਣੀ ਆ, ਉਹਨੂੰ ਤਾਂ ਇਸ ਚੀਜ਼ ਦਾ ਪਤਾ ਹੀ ਪਤਾ ਨਹੀਂ ਹੋਣਾ, ਬਿਲਕੁਲ ਨਹੀਂ ਪਤਾ ਹੋਣਾ ਜੀ। ਚਲੋ ਕਦੇ ਕਦੇ ਹੀ ਵੈਸੇ ਰੂਟੀਨ ਦੇ ਵਿੱਚ ਘਰ 'ਚ ਗੱਲ ਗੁੱਲ ਹੋ ਜਾਂਦੀ ਹੈ, ਹਾਸੀ ਮਜ਼ਾਕ 'ਚ ਹੋ ਜਾਂਦੀ ਹੈ। ਤੇ ਉਹ ਭੈਣ ਕਹਿੰਦੇ ਵੀ ਉਹਨੂੰ ਸਮਝਾਓ ਵੀ ਹੁਣ ਦੀ ਬੀਬੀ ਤੇ ਉਦੋਂ ਦੀ ਬੀਬੀ ਦਾ ਬਹੁਤ ਫਰਕ ਪੈ ਪੈ ਗਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਉਹ ਵੈਸੇ ਬੀਬੀ ਦੇ ਬਹੁਤ ਕਲੋਜ਼ ਹੈ ਤੇ ਉਹ ਐਵੇਂ ਬਸ ਵੈਸੇ ਹੀ ਉਹਨੇ ਗੱਲ ਕਰ ਲਈ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ। ਤੇ ਲਓ ਜੀ, ਅੱਜ ਆਈ ਹੋਈ ਹੈ ਤੇ ਆਹ ਦੇਖੋ, ਅੱਜ ਆਪਦੀ ਵੀ ਦਾਦੀ ਦੇ ਨਾਲ ਮੇਰਾ ਮੇਰੀ ਜਗ੍ਹਾ ਜਿਹੜੀ ਉਹ ਮੱਲ ਲਈ ਇਹਨੇ ਤੇ ਮੈਂ ਹੁਣ ਪਾਸੇ ਬੈਠ ਗਈ ਬੈਠ ਗਈ ਆ। ਹਿਚਕੀ ਲੱਗੀ ਪਈ ਹੈ ਮੈਨੂੰ ਬਹੁਤ ਜ਼ਿਆਦਾ। ਮੈਂ ਨਾ ਤੁਹਾਨੂੰ ਅੱਜ ਹਿਚਕੀ ਦਾ ਵੀ ਦੱਸਦਾ ਮਾੜਾ ਜਿਹਾ ਇਲਾਜ, ਹਿਚਕੀ ਦਾ ਇਲਾਜ ਦੱਸਦੀ ਆ। ਬਸ ਮੇਰੀ ਤਾਂ ਚਲੋ ਟੈਂਪਰੇਰੀ ਹੈ। ਕਈ ਵਾਰੀ ਨਾ ਉਹ ਜ਼ਿਆਦਾ ਹੀ ਹੋ ਰਹੀ ਹੈ, ਕਈ ਵਾਰੀ ਨਾ ਜ਼ਿਆਦਾ ਹੋ ਜਾਂਦੀ ਆ ਹਨਾ ਹਿਚਕੀ, ਹਟਦੀ ਹੀ ਨਹੀਂ ਹੈਗੀ, ਬਹੁਤ ਦੇਰ ਹਟਦੀ ਹੀ ਨਹੀਂ ਹੈਗੀ। ਤੇ ਮੇਰੇ ਨਾਲ ਇਦਾਂ ਕਰਕੇ ਇੱਕ ਕੁਲੀਗ ਸੀਗੇ, ਵੈਸੇ ਮੈਨੂੰ ਇਹ ਨੁਸਖੇ ਦਾ ਪਤਾ ਨਹੀਂ ਸੀਗਾ। ਮੇਰੇ ਨਾਲ ਇੱਕ ਕੁਲੀਗ ਸੀਗੇ ਉਧਰ ਸੰਗਰੂਰ ਡਿਸਟ੍ਰਿਕਟ 'ਚ ਤੇ ਉਹਨਾਂ ਨੂੰ ਨਾ ਹਿਚਕੀ ਲੱਗੀ ਰਹੀ, ਦੋ ਤਿੰਨ ਦਿਨ ਲੱਗੀ ਰਹੀ, ਬਹੁਤ ਜ਼ਿਆਦਾ ਔਖੇ ਵੀ। ਇਹ ਤਾਂ ਮੈਨੂੰ ਲੱਗਦਾ ਦਸ ਮਿੰਟ 'ਚ ਔਖੇ ਕਰ ਦਿੰਦੇ। ਤੇ ਉਹਨਾਂ ਦੀ ਹਿਚਕੀ ਠੀਕ ਨਾ ਆਵੇ ਤੇ ਉਹਨਾਂ ਨੂੰ ਨਾ ਕਿਸੇ ਨੇ ਦੱਸਿਆ ਵੀ ਤੁਸੀਂ ਨਾ ਲਿਫਾਫਾ ਚੜਾ ਲਓ, ਮਤਲਬ ਇਦਾਂ ਕਰਕੇ ਲਿਫਾਫਾ ਚੜਾ ਕੇ ਨਾ ਉਹਨੂੰ ਚੰਗੀ ਤਰ੍ਹਾਂ ਬੰਦ ਕਰ ਲਓ ਲਿਫਾਫੇ ਨੂੰ, ਵੀ ਹਵਾ ਨਾ ਜਾਵੇ ਅੰਦਰ। ਤੇ ਵੀ ਜਿੰਨੀ ਦੇਰ ਮਤਲਬ ਐਂ ਲੱਗਣ ਲੱਗ ਜੇ ਤੁਹਾਨੂੰ ਵੀ ਹੁਣ ਬਾਹਰੋਂ ਹਵਾ ਬਿਲਕੁਲ ਨਹੀਂ ਆਉਂਦੀ ਤੇ ਸਾਹ ਘੁੱਟ ਜੇ, ਜਦੋਂ ਤੁਹਾਨੂੰ ਐਂ ਲੱਗੇ ਵੀ ਮੇਰਾ ਤਾਂ ਇੰਨਾ ਸਾਹ ਘੁੱਟ ਰਿਹਾ ਵੀ ਹੁਣ ਨਹੀਂ ਮੈਨੂੰ ਸਾਹ ਆਉਂਦਾ ਤੇ ਮੈਨੂੰ ਉਤਾਰਨਾ ਹੀ ਪਊਗਾ ਇਹ, ਫਿਰ ਉਤਾਰੋ, ਤਾਂ ਹਿਚਕੀ ਹੈ ਜਿਹੜੀ ਹਟ ਜਾਂਦੀ ਆ। ਤੇ ਔਰ ਸੱਚੀਓ ਹੀ ਇਹ ਬਹੁਤ ਕਾਮਯਾਬ ਨੁਸਖਾ ਹੈਗਾ ਹਿਚਕੀ ਵਾਸਤੇ, ਕੋਈ ਦਵਾਈ ਲੈਣ ਦੀ ਲੋੜ ਨਹੀਂ ਹੈ। ਜੇ ਹਿਚਕੀ ਹਟਦੀ ਨਹੀਂ ਹੈਗੀ ਤਾਂ ਇਹ ਕੰਮ ਕਰ ਲਓ ਤੁਸੀਂ। ਸ਼ਾਇਦ ਬਹੁਤ ਸਾਰੀਆਂ ਭੈਣਾਂ ਨੂੰ ਪਤਾ ਹੋਊਗਾ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਭੈਣਾਂ ਨੂੰ ਬਹੁਤ ਸਾਰੀਆਂ ਪਤਾ ਹੋਊਗਾ। ਕੁਛ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਹਨਾ ਬਹੁਤ ਲੋਕਾਂ ਨੂੰ ਪਤਾ ਹੁੰਦੀਆਂ ਨੇ। ਤੇ ਉਹਦੇ ਨਾਲ ਫਿਰ ਉਹਨਾਂ ਦੀ ਹਿਚਕੀ ਹਟ ਗਈ ਸੀਗੀ ਤੇ ਮੈਂ ਉਹ ਨੁਸਖਾ ਜਿਹੜਾ ਭੁੱਲੀ ਨਹੀਂ ਹੈਗੀ ਫਿਰ ਵੀ ਇਸ ਤਰ੍ਹਾਂ ਕਰ ਲਓ। ਤੇ ਲਓ ਜੀ, ਹੁਣ ਮੈਂ ਨਾ ਬੈਠੀ ਸੀ, ਮੈਂ ਕਿਹਾ ਚੱਲ ਬੈਠੀ ਬੈਠੀ ਮਸਾਜ ਹੀ ਕਰ ਲਈਏ, ਫੇਸ ਮਸਾਜ। ਇਹ ਆਪਣੀ ਕਰੀਮ ਹੈ ਜਿਹੜੀ ਮੈਂ ਇੱਕ ਵਾਰੀ ਬਣਾਈ ਸੀ, ਵਲੌਗ ਬਣਾਇਆ ਸੀ, ਉਹਦੇ ਵਿੱਚ ਨਾ ਆਪਾਂ ਐਲੋਵੀਰਾ ਪਾਇਆ ਸੀਗਾ, ਨਾਰੀਅਲ ਤੇਲ ਪਾਇਆ ਸੀ ਤੇ ਗਲਿਸਰੀਨ ਪਾਈ ਸੀ ਤੇ ਇੱਕ ਆਪਾਂ ਰੋਜ਼ ਵਾਟਰ ਪਾਇਆ ਸੀ। ਮੇਰੇ ਖਿਆਲ 'ਚ ਤਿੰਨ ਚਾਰ ਚੀਜ਼ਾਂ ਤੋਂ ਬਣਾਇਆ ਸੀਗਾ ਇਹ। ਹਾਂ, ਨਾਰੀਅਲ ਦਾ ਤੇਲ, ਐਲੋਵੀਰਾ, ਰੋਜ਼ ਵਾਟਰ ਔਰ ਗਲਿਸਰੀਨ ਤੇ ਵਿਟਾਮਿਨ ਈ ਦੇ ਕੈਪਸੂਲ, ਉਹਦੇ ਤੋਂ ਆਹ ਬਣਾਇਆ ਸੀ ਆਪਾਂ। ਤੇ ਮੇਰੇ ਕੋਲ ਥੋੜ੍ਹੀ ਜਿਹੀ ਰਹਿ ਗਈ, ਹੁਣ ਮੈਂ ਇਹ ਜ਼ਿਆਦਾ ਯੂਜ਼ ਕਰਦੀ ਹਾਂ। ਲਓ, ਤੇ ਮੈਂ ਕਿਹਾ ਚੱਲ ਅੱਜ ਬੈਠੇ ਬੈਠੇ ਆਪਾਂ ਫੇਸ ਮਸਾਜ ਕਰ ਲਈਏ, ਬੜੇ ਦਿਨ ਹੋ ਗਏ ਕੀਤੀ ਨਹੀਂ ਹੈਗੀ। ਤੇ ਤੁਸੀਂ ਦੇਖਿਆ ਹੋਣਾ ਕਈ ਭੈਣਾਂ ਕਰਦੀਆਂ ਨੇ, ਜਿਹੜੀਆਂ ਕਰਦੀਆਂ ਨੇ ਔਰ ਉਹਨਾਂ ਦੀ ਨਾ ਮੈਨੂੰ ਫੀਡਬੈਕ ਵੀ ਆਉਂਦੀ ਆ, ਉਹ ਦੱਸਦੀਆਂ ਵੀ ਨੇ ਫਿਰ ਵੀ ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਰਕ ਪਿਆ। ਠੀਕ ਹੈ ਜੀ, ਇਹ ਸਿਰਫ ਆਪਣਾ ਫੇਸ ਮਸਾਜ ਹੈ ਇਹ, ਜਿਹੜੀ ਆਪਾਂ ਇਹ ਕਰੀਮ ਬਣਾਈ ਸੀਗੀ, ਕੋਲਡ ਕਰੀਮ ਹੀ ਇਹਨੂੰ ਕਹਿ ਸਕਦੇ ਹਾਂ ਆਪਾਂ ਹੁਣ ਸਰਦੀਆਂ ਵਾਸਤੇ, ਕਿਉਂਕਿ ਡਰਾਈ ਨਹੀਂ ਹੋਣ ਦਿੰਦੀ ਸਕਿਨ ਨੂੰ। ਜਿਹੜੀ ਚੀਜ਼ ਸਾਨੂੰ ਡਰਾਈ ਨਹੀਂ ਹੋਣ ਦਿੰਦੀ, ਉਹਦੇ ਨਾਲ ਸਾਡੇ ਰਿੰਕਲਸ ਵੀ ਨਹੀਂ ਆਉਂਦੇ ਹੈਗੇ। ਤੇ ਮੈਂ ਸੋਚਿਆ ਚਲੋ ਅੱਜ ਬੈਠੇ ਬੈਠੇ ਨਾਲੇ ਭੈਣਾਂ ਨਾਲ ਗੱਲਾਂ ਕਰ ਲੈਂਦੇ ਹਾਂ, ਨਾਲੇ ਆਪਣੀ ਜਿਹੜੀ ਕਰੀਮ ਹੈਗੀ ਆ ਉਹ ਲਾ ਲੈਂਦੇ ਹਾਂ। ਬਹੁਤ ਸਾਰੀਆਂ ਭੈਣਾਂ ਨੇ ਇਹ ਕਰੀਮ ਬਣਾਈ ਵੀ ਹੈਗੀ ਆ, ਜਿਹੜੀ ਇਹ ਮੈਂ ਦੱਸੀ ਸੀ ਨਾ, ਬਹੁਤ ਸਾਰੀਆਂ ਭੈਣਾਂ ਨੇ ਬਣਾਈ ਆ। ਕਈਆਂ ਦੇ ਫੋਨ ਵੀ ਆਏ ਵੀ ਸਾਨੂੰ ਦੱਸਿਓ ਵੀ ਉਹਦੇ 'ਚ ਕੀ ਕੀ ਸਮਾਨ ਪਾਇਆ ਸੀ, ਵੀ ਸਾਨੂੰ ਉਹ ਵੀਡੀਓ ਨਹੀਂ ਲੱਭ ਰਹੀ ਹੁਣ ਤੇ ਅਸੀਂ ਬਣਾਉਣੀ ਹੈਗੀ ਹੈ, ਤੇ ਉਹਨਾਂ ਨੂੰ ਮੈਂ ਦੱਸੀ ਵੀ ਹੈ ਹਨਾ। ਸੋ ਇਹ ਕਾਫੀ ਜ਼ਿਆਦਾ ਕਾਰਗਰ ਹੈਗੀ ਹੈ ਇਹ ਵਾਲੀ ਚੀਜ਼। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ, ਮੈਨੂੰ ਲੱਗਦਾ ਇਹਨੂੰ ਲਾਈਪੋਮਾ ਕਹਿੰਦੇ ਆ। ਦੇਖੋ ਤੁਸੀਂ ਮੇਰੇ ਹੱਥ ਤੇ, ਆਹ ਦੇਖੋ ਐਡੀ ਵੱਡੀ ਗੱਠ ਹੈ ਆਹ। ਐਂ ਜਦੋਂ ਕਰਦੇ ਆ ਨਾ ਆਪਾਂ ਐਂ, ਆ ਇੱਧਰ ਤਾਂ ਆਹ ਜਮਾ ਅੰਦਰ ਨੂੰ ਵੜ ਜਾਂਦਾ ਹੈ ਨਾ ਇੱਥੋਂ ਮਾਸ ਆਪਣਾ, ਤੇ ਆਹ ਜਿਹੜਾ ਐਡੀ ਵੱਡੀ ਉੱਪਰ ਨੂੰ ਆ ਜਾਂਦੀ ਆ ਆਹ ਗੋਲੀ ਜੀ। ਤੇ ਇੱਕ ਹੱਥ ਦਾ ਤੇ ਦੂਜੇ ਹੱਥ ਦਾ ਦੇਖੋ ਕਿੰਨਾ ਫਰਕ ਹੈ, ਇੱਕ ਤੋਂ ਇੱਥੋਂ ਅੰਦਰ ਨੂੰ ਹੈ, ਇੱਕ ਆਹ ਕਾਫੀ ਜ਼ਿਆਦਾ ਬਾਹਰ ਨੂੰ ਨਿਕਲਿਆ ਹੋਇਆ। ਪਰ ਇਹਦੀ ਨਾ ਮੈਨੂੰ ਤਕਲੀਫ ਕੋਈ ਨਹੀਂ ਹੈਗੀ, ਪਰ ਇਹ ਦੋ ਤਿੰਨ ਸਾਲ ਤੋਂ ਹੈ ਤੇ ਪਰ ਇਹ ਵੱਧ ਰਿਹਾ। ਮੈਂ ਵੈਸੇ ਦੱਸਿਆ ਸੀਗਾ ਡਾਕਟਰ ਤੋਂ ਜਿਨ੍ਹਾਂ ਤੋਂ ਦਵਾਈ ਲੈਣੀ ਹੈ ਅਬੋਹਰ, ਤੇ ਉਹ ਕਹਿੰਦੇ ਵੀ ਕੋਈ ਨਾ ਇਹ ਹਟ ਜੂਗਾ। ਹੁਣ ਮੈਂ ਲੈ ਰਹੀ ਹਾਂ, ਦੇਖੋ ਕੀ ਬਣਦਾ। ਤੇ ਆਪਣੀ ਥਾਇਰਾਇਡ ਦੀ ਦਵਾਈ ਹੈ ਜਿਹੜੀ ਆਪਣੀ ਛੁੱਟੀ ਹੋਈ ਹੈ, ਹੁਣ ਉਹੀ ਪੁੜੀਆਂ ਚੱਲ ਰਹੀਆਂ ਨੇ ਤੇ ਡੇਢ ਮਹੀਨਾ ਹੋ ਗਿਆ ਮੈਨੂੰ ਲੈਂਦੀ ਨੂੰ, ਤਕਲੀਫ ਕੋਈ ਨਹੀਂ ਹੈਗੀ, ਸਾਰਾ ਕੁਝ ਸਹੀ ਹੈ। ਤੇ ਹੁਣ ਉਹਨਾਂ ਨੇ ਕਿਹਾ ਕਿ ਜਦੋਂ ਦੋ ਮਹੀਨਿਆਂ ਬਾਅਦ ਆਉਂਗੇ ਤੇ ਤੁਸੀਂ ਆਪਣਾ ਟੈਸਟ ਕਰਾ ਕੇ ਆਇਓ, ਫਿਰ ਮੈਂ ਤੁਹਾਨੂੰ ਆਪਣਾ ਰਿਵਿਊ ਹੈ ਜਿਹੜਾ ਜ਼ਰੂਰ ਦੇਵਾਂਗੀ ਵੀ ਮੈਂ ਠੀਕ ਹੋਈ ਕਿ ਨਹੀਂ ਹੋਈ। ਠੀਕ ਹੈ ਜੀ। ਤੇ ਹੋਰ ਭੈਣਾਂ ਦੱਸੋ ਸਰਦੀ ਸੁਰਦੀ 'ਚ ਕੀ ਹਾਲ ਚਾਲ ਹੈ ਤੁਹਾਡਾ? ਪਰ ਆਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਜ਼ਰੂਰ ਕਰਦੇ ਰਹੋ ਤੁਸੀਂ, ਫੇਸ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ। ਇਹ ਨਹੀਂ ਹੈਗਾ ਕਿ ਕੁਛ ਵੀ ਨਾ ਕਰੀਏ ਅਸੀਂ, ਹੈ ਨਾ। ਜੇ ਅਸੀਂ ਕੁਛ ਵੀ ਨਹੀਂ ਕਰਦੇ ਤਾਂ ਸਾਡੇ ਫੇਸ ਨੂੰ ਪਤਾ ਲੱਗਦਾ ਹੈ ਕਿ ਉਹ ਰਫ ਹੋ ਜਾਂਦੀ ਹੈ ਸਕਿਨ ਸਾਡੀ। ਪਰ ਪਾਣੀ ਜ਼ਿਆਦਾ ਪੀਓ ਜ਼ਰੂਰ। ਆਪਾਂ ਨਾ ਸਰਦੀਆਂ 'ਚ ਸੋਚਦੇ ਹਾਂ ਕਿ ਪਾਣੀ ਦੀ ਲੋੜ ਨਹੀਂ ਹੈਗੀ ਸਾਨੂੰ, ਹੈ ਨਾ, ਵੀ ਸਾਨੂੰ ਕਿਹੜਾ ਪਿਆਸ ਲੱਗਦੀ ਹੈ, ਪਰ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਜਿਹੜੀ ਪਾਣੀ ਦੀ ਉਹ ਸਰਦੀਆਂ 'ਚ ਹੁੰਦੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਆਪਾਂ ਪਾਣੀ ਪੀ ਜਾਂਦੇ ਹਾਂ, ਪਸੀਨਾ ਆਈ ਜਾਂਦਾ ਹੈ ਨਾ, ਤੇ ਆਪਣੇ ਅੰਦਰੋਂ ਮਤਲਬ ਜੋ ਵੀ ਪਾਰਟੀਕਲਸ ਹੈਗੇ ਨੇ, ਹਨਾ, ਡਸਟ ਪਾਰਟੀਕਲਸ, ਉਹ ਸਾਰੇ ਨਿਕਲੀ ਜਾਂਦੇ ਰਹਿੰਦੇ ਨੇ। ਤੇ ਜਦੋਂ ਅਸੀਂ ਸਰਦੀਆਂ ਦੇ ਵਿੱਚ ਪਾਣੀ ਨਹੀਂ ਪੀਂਦੇ, ਪਸੀਨਾ ਆਪਾਂ ਨੂੰ ਆਉਂਦਾ ਨਹੀਂ ਹੈਗਾ। ਸੋ ਪਾਣੀ ਪੀਣਾ ਬਹੁਤ ਜ਼ਰੂਰੀ ਹੈ, ਤਾਂ ਉਹਦੇ ਨਾਲ ਫਿਰ ਯੂਰਿਨ ਆਉਂਦਾ ਬਹੁਤ ਜ਼ਿਆਦਾ, ਹਨਾ, ਆਪਾਂ ਨੂੰ ਸਰਦੀਆਂ 'ਚ ਜੇ ਆਪਾਂ ਪਾਣੀ ਪੀਂਦੇ ਹਾਂ। ਆਪਾਂ ਇਸ ਕਰਕੇ ਡਰਦੇ ਹਾਂ ਕਿ ਬਾਥਰੂਮ ਜਾਣਾ ਪਊਗਾ ਵਾਰ-ਵਾਰ, ਹਨਾ, ਪਰ ਇਸ ਗੱਲ ਤੋਂ ਨਾ ਡਰੋ ਬਾਥਰੂਮ ਜਾਣ ਤੋਂ। ਬਹੁਤ ਜ਼ਰੂਰੀ ਆ ਪਾਣੀ ਪੀਣਾ ਸਰਦੀਆਂ ਦੇ ਵਿੱਚ। ਬਿਨਾਂ ਪਿਆਸ ਤੋਂ ਵੀ ਪਾਣੀ ਪੀਓ। ਥੋੜ੍ਹਾ ਜਿਹਾ ਨਾ ਕੋਸਾ ਜਿਹਾ ਕਰਕੇ ਪਾਣੀ ਹੈ ਜਿਹੜਾ ਉਹ ਤੁਸੀਂ ਸੱਤ ਅੱਠ ਗਲਾਸ ਤਾਂ ਘੱਟੋ ਘੱਟ ਜ਼ਰੂਰ ਹੈ ਜਿਹੜੇ ਪੀਣੇ ਚਾਹੀਦੇ ਨੇ ਸਰਦੀਆਂ ਦੇ ਵਿੱਚ। ਪਰ ਆਮ ਕਰਕੇ ਮੈਂ ਦੇਖਿਆ ਕਿ ਲੋਕ ਕਹਿੰਦੇ ਨੇ ਕਿ ਕੀ ਲੋੜ ਆ ਪਾਣੀ, ਪਿਆਸ ਤਾਂ ਲੱਗਦੀ ਨਹੀਂ ਹੈਗੀ ਤੇ ਪਾਣੀ ਕੀ ਕਰਨਾ ਪੀ ਕੇ ਬਿਨਾਂ ਪਿਆਸ ਤੋਂ, ਹਨਾ। ਪਰ ਗਰਮੀਆਂ ਨਾਲੋਂ ਵੀ ਵੱਧ ਜ਼ਰੂਰਤ ਹੈਗੀ ਹੈ ਜਿਹੜੀ ਪਾਣੀ ਦੀ, ਉਹ ਸਾਨੂੰ ਸਰਦੀਆਂ ਦੇ ਵਿੱਚ ਹੁੰਦੀ ਹੈ। ਠੀਕ ਹੈ ਜੀ। ਸੋ ਪਾਣੀ ਭੈਣਾਂ ਸਾਰੀਆਂ ਜ਼ਿਆਦਾ ਤੋਂ ਜ਼ਿਆਦਾ ਪੀਓ। ਇੱਕ ਤਾਂ ਸਰਦੀਆਂ 'ਚ ਵੈਸੇ ਡਰਾਈਨੈਸ ਆ ਜਾਂਦੀ ਹੈ, ਇੱਕ ਆਪਾਂ ਪਾਣੀ ਘੱਟ ਕਰ ਦਿੰਦੇ ਹਾਂ, ਫਿਰ ਤਾਂ ਆਪਣੀ ਸਕਿਨ ਬਸ ਜਮੀ ਬਸ ਤੋਬਾ ਤੋਬਾ ਹੀ ਹੋ ਜਾਂਦੀ ਹੈ ਜੀ। ਇਸ ਕਰਕੇ ਆਪਾਂ ਪਾਣੀ ਦਾ ਧਿਆਨ ਰੱਖੀਏ ਤੇ ਆਪਣੀ ਸਕਿਨ ਦਾ ਬਾਹਰੋਂ ਵੀ ਧਿਆਨ ਰੱਖੀਏ ਤੇ ਅੰਦਰੋਂ ਵੀ ਧਿਆਨ ਰੱਖੀਏ, ਠੀਕ ਹੈ ਜੀ। ਇਸ ਕਰਕੇ ਬਹੁਤ ਜ਼ਰੂਰੀ ਹੈ ਪਾਣੀ ਪੀਣਾ ਜ਼ਿਆਦਾ ਤੋਂ ਜ਼ਿਆਦਾ। ਅੱਛਾ ਖਾਣਾ ਖਾਓ। ਇੱਕ ਸਰਦੀਆਂ 'ਚ ਖੋਆ ਖਾਂਦੇ ਹਾਂ ਆਪਾਂ, ਬੈਠੇ ਰਹਿੰਦੇ ਹਾਂ ਜ਼ਿਆਦਾ, ਤੇ ਉਹਦੇ ਨਾਲ ਫਿਰ ਮੋਟਾਪਾ ਵੀ ਸਾਰਿਆਂ ਦਾ weight ਹੈ ਜਿਹੜਾ ਸਰਦੀਆਂ ਦੇ ਵਿੱਚ ਦੋ ਤਿੰਨ ਕਿਲੋ ਪੱਕਾ ਵੱਧ ਜਾਂਦਾ ਹੁੰਦਾ ਹੈ। ਮੈਨੂੰ ਲੱਗਦਾ ਕੋਈ ਇਹੋ ਜਿਹਾ ਨਹੀਂ ਹੋਣਾ ਜਿਹਦਾ ਸਰਦੀਆਂ ਦੇ ਵਿੱਚ weight ਨਾ ਵੱਧਦਾ ਹੋਵੇ। ਕੋਈ ਲੱਕੀ ਹੋਣਾ ਇਹੋ ਜਿਹਾ ਜਿਹਦਾ ਸਰਦੀਆਂ 'ਚ weight ਨਹੀਂ ਵੱਧਦਾ, ਅਦਰਵਾਈਜ਼ ਤਾਂ ਦੋ ਤਿੰਨ ਕਿਲੋ ਦਾ ਫਰਕ ਤਾਂ ਜ਼ਰੂਰ ਸਾਰਿਆਂ ਨੂੰ ਪੈਂਦਾ ਹੀ ਪੈਂਦਾ। ਤੇ ਖਾਣ ਪੀਣ ਦਾ ਫਰਕ ਪੈ ਜਾਂਦਾ ਜੀ। ਆਪਣਾ ਤਾਂ ਸਾਗ ਵਗੈਰਾ ਹੁੰਦਾ ਤੇ ਆਪਾਂ ਘੀ ਵਗੈਰਾ ਜ਼ਿਆਦਾ ਪਾਉਂਦੇ ਆ ਉਹਦੇ ਵਿੱਚ, ਸਵਾਦ ਸਵਾਦ 'ਚ ਵੱਧ ਵੀ ਖਾ ਲੈਂਦੇ ਆ, ਜਿਹੜਾ ਕਿ ਖਾਣਾ ਨਹੀਂ ਚਾਹੀਦਾ, ਹਨਾ। ਤੇ ਫਿਰ ਆਪਾਂ ਸੋਚਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਆਹ ਮਹੀਨਾ ਡੇਢ ਮਹੀਨਾ ਹੈਗਾ ਸਾਗ ਖਾਣਾ, ਫਿਰ ਤਾਂ ਸਾਰੀ ਗਰਮੀ ਖਾਣਾ ਨਹੀਂ ਹੈਗਾ। ਤਾਂ ਕਰਕੇ ਆਪਾਂ ਡਾਈਟ ਦਾ ਫਰਕ ਪੈ ਜਾਂਦਾ। ਸੋ ਪਾਣੀ ਜ਼ਿਆਦਾ ਪੀਓ ਤੇ ਆਪਣੀ ਸਕਿਨ ਦਾ ਬਾਹਰੋਂ ਵੀ ਖਿਆਲ ਹੈ ਜਿਹੜਾ ਉਹ ਜ਼ਰੂਰ ਰੱਖੋ, ਕਿਉਂਕਿ ਸਾਨੂੰ ਸਰਦੀਆਂ ਦੇ ਵਿੱਚ ਫੰਕਸ਼ਨ ਆਉਂਦੇ ਨੇ, ਵਿਆਹ ਆਉਂਦੇ ਨੇ, ਤੇ ਗਰਮੀਆਂ 'ਚ ਤਾਂ ਵਿਆਹ ਵੀ ਨਹੀਂ ਆਉਂਦੇ ਹੈਗੇ, ਤੇ ਸਰਦੀਆਂ 'ਚ ਆਪਾਂ ਨੂੰ ਜ਼ਿਆਦਾ ਧਿਆਨ ਰੱਖਣਾ ਪੈਂਦਾ ਫਿਰ। ਤੇ ਹੱਥਾਂ ਤੇ ਜਿਹੜਾ ਮੈਂ ਦੱਸਿਆ ਸੀਗਾ ਤੁਹਾਨੂੰ ਵੈਸਲੀਨ ਦੇ ਵਿੱਚ ਮਿੱਠਾ ਸੋਡਾ ਪਾ ਕੇ, ਮੇਰਾ ਖਿਆਲ ਇਹੀ ਦੱਸਿਆ ਸੀ, ਮਿੱਠਾ ਸੋਡਾ ਪਾ ਕੇ ਤੁਸੀਂ ਹੱਥਾਂ ਦੀ ਮਸਾਜ ਕਰਨੀ ਹੈ। ਉਹਦਾ ਆਪਾਂ ਅਲੱਗ ਤੋਂ ਵਲੌਗ ਪਾਇਆ ਹੋਇਆ ਔਰ ਸੱਚੀ ਜਾਦੂਮਈ ਅਸਰ ਹੁੰਦਾ ਉਹਦੇ ਨਾਲ, ਯਕੀਨ ਕਰਿਓ ਜਿੰਨਾ ਭੈਣਾਂ ਨੇ ਯੂਜ਼ ਕੀਤਾ ਉਹਨਾਂ ਨੂੰ ਪਤਾ ਹੈਗਾ ਵੀ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਹੈ ਔਰ ਫਸਟ ਅਟੈਂਪਟ ਦੇ ਵਿੱਚ ਪੈ ਜਾਂਦਾ, ਪਹਿਲੀ ਵਾਰ ਦੇ ਵਿੱਚ ਹੱਥਾਂ ਦਾ ਫਰਕ ਹੈ ਬਹੁਤ ਪੈਂਦਾ। ਔਰ ਤੁਸੀਂ ਮਸਾਜ ਰਾਤ ਨੂੰ ਜੇ ਕਰਕੇ ਪੈਂਦੇ ਹੋ ਨਾ, ਚਾਹੇ ਤੁਸੀਂ ਮਲਾਈ ਦੀ ਕਰ ਲਓ, ਕੱਲੀ ਮਲਾਈ ਦੀ ਮਸਾਜ ਕਰ ਲਓ, ਕੱਲੇ ਨਾਰੀਅਲ ਦੇ ਤੇਲ ਦੀ ਕਰ ਲਓ, ਕੱਲੀ ਵੈਸਲੀਨ ਦੀ ਕਰ ਲਓ, ਪਰ ਵੈਸਲੀਨ ਤਾਂ ਦਿਨ 'ਚ ਬਿਲਕੁਲ ਯੂਜ਼ ਨਹੀਂ ਕਰਨੀ ਹੈਗੀ, ਰਾਤ ਰਾਤ ਨੂੰ ਕਰ ਸਕਦੇ ਹਾਂ ਤੁਸੀਂ ਇੱਕ ਵਾਰ, ਕਿਉਂਕਿ ਰਾਤ ਨੂੰ ਆਪਣੇ ਕੋਲ ਟਾਈਮ ਹੁੰਦਾ, ਸੌਣ ਤੋਂ ਪਹਿਲਾਂ ਦਸ ਮਿੰਟ ਕੱਢ ਸਕਦੇ ਹਾਂ। ਸੋ ਉਹਦੇ ਨਾਲ ਤੁਹਾਡਾ ਫੇਸ ਦਾ ਜਿਹੜਾ ਫਰਕ ਹੈ ਉਹ ਬਹੁਤ ਜ਼ਿਆਦਾ ਪੈਣਾ ਹੈਗਾ। ਤੇ ਕਰਦੇ ਰਿਹਾ ਕਰੋ, ਡੇਲੀ ਨਹੀਂ ਹੁੰਦਾ ਤਾਂ ਤੀਜੇ ਦਿਨੋਂ ਕਰ ਲਿਆ ਕਰੋ। ਚਲੋ ਦਿਨ 'ਚ ਟਾਈਮ ਨਹੀਂ ਲੱਗਦਾ, ਰਾਤ ਨੂੰ ਤਾਂ ਕਮ ਸੇ ਕਮ ਕਰ ਹੀ ਸਕਦੇ ਹਾਂ ਆਪਾਂ।
ਠੀਕ ਹੈ ਜੀ। ਆ ਦੇਖੋ, ਮੈਂ ਹਜੇ ਖਾਣਾ ਖਾਣਾ, ਪਰ ਮੈਂ ਆਪਣਾ ਸੁਨੇਹਾ ਹੀ ਸ਼ੁਰੂ ਕਰਤਾ ਕੰਮ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ। ਇੰਨੀ ਵੀ ਸੁਨੇਹਾ ਨਹੀਂ ਹੈਗਾ। ਟਾਈਮ ਵਾਹਵਾ ਹੋ ਗਿਆ, ਮੇਰੇ ਖਿਆਲ ਸਾਢੇ ਕੁ ਸੱਤ ਦਾ ਟਾਈਮ ਹੋ ਗਿਆ। ਮੈਂ ਕਿਹਾ ਚੱਲ ਬੈਠੀ ਬੈਠੀ ਨਾਲੇ ਗੱਲਾਂ ਕਰਦੀ ਹਾਂ, ਵਲੌਗ ਬਣਾਉਣੀ ਆ ਤੇ ਨਾਲੇ ਆ ਦੇਖੋ ਮੈਂ ਕਿੰਨਾ ਨਾ ਕਿੰਨੀ ਕਰੀਮ ਲਾ ਲਈ, ਪਰ ਉਹ ਅਬਜ਼ੌਰਬ ਹੋ ਰਹੀ ਹੈ ਕਿਉਂਕਿ ਸਕਿਨ ਤੇ ਡਰਾਈਨੈਸ ਹੁੰਦੀ ਹੈ। ਲਓ ਜੀ, ਕਾਫੀ ਜ਼ਿਆਦਾ ਹੋ ਗਈ ਮੇਰਾ ਖਿਆਲ ਹੈ, ਜ਼ਿਆਦਾ ਹੋਰ ਲੋੜ ਨਹੀਂ ਹੈਗੀ। ਦਸ ਬਾਰਾਂ ਮਿੰਟ ਹੋ ਗਏ ਮੈਨੂੰ ਗੱਲਾਂ ਮਾਰਦੀ ਨੂੰ ਤੁਹਾਡੇ ਨਾਲ ਤੇ ਨਾਲ ਨਾਲ ਆਪਣੀ ਫੇਸ ਦੀ ਮਸਾਜ ਕਰਦੇ ਹੋਏ। ਠੀਕ ਹੈ ਜੀ। ਤੁਸੀਂ ਐਕਚੁਅਲੀ ਤਾਂ ਮੇਨ ਪਰਪਸ ਸੀਗਾ ਮੇਰਾ ਮਸਾਜ ਦਾ, ਤੁਹਾਡੇ ਨਾਲ ਗੱਲਾਂ ਕਰਦੇ ਹੋਏ ਮੇਰੀ ਮਸਾਜ ਹੋ ਜਾਂਦੀ ਹੈ, ਅਦਰਵਾਈਜ਼ ਜੇ ਮੈਂ ਵੈਸੇ ਹੀ ਬੈਠ ਕੇ ਕਰਦੀ ਤਾਂ ਮੈਂ ਦਸ ਮਿੰਟ ਨਾ ਕਰ ਪਾਉਂਦੀ। ਤੇ ਹੁਣ ਮੈਨੂੰ ਪਤਾ ਨਹੀਂ ਲੱਗਿਆ ਕਿ ਦਸ ਮਿੰਟ ਮੇਰੇ ਕਿਵੇਂ ਬੀਤ ਗਏ। ਲਓ ਜੀ, ਲਓ ਭੈਣੋ, ਕਾਫੀ ਮਸਾਜ ਹੋ ਗਈ। ਹੁਣ ਮੈਂ ਕਰ ਲੂੰਗੀ ਹੱਥਾਂ ਦੀ ਮਸਾਜ, ਇਹ ਮੈਂ ਹੌਲੀ ਹੌਲੀ ਕਰਦੀ ਰਹੂੰਗੀ ਹੁਣ। ਤੇ ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰ ਦਈਏ, ਕਾਫੀ ਗੱਲਾਂ ਮਾਰ ਲਈਆਂ ਆਪਾਂ। ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।